ਮੰਮੀ ਵੇਲੋ ਕਿੱਡੀ ਚਲਾਕ ਆ, ਬਕਦੀ ਨਹੀਂ ਮਾਂ ਦੀ ਧੀ ਕਿ ਮੈਂ ਕੀ ਚੀਜ਼ ਲਿਆ ਕੇ। ਜੇ ਅਸੀਂ ਨਾ ਨਾ ਇਹਨੂੰ ਪੁੱਛੀਏ, ਇਹ ਕੋਈ ਚੀਜ਼ ਨਾ ਦੱਸੇ।
ਹਾਂ।
ਜੇ ਮੰਨ ਲਓ ਜੇ ਇਹ ਲੈ ਕੇ ਆਈ ਆ ਨਾ, ਭੂਆ ਵੀ ਪੱਕੀ ਗੱਲ ਆ ਕੁਛ ਨਾ ਕੁਛ ਲੈ ਕੇ ਆਈ ਹੋਣੀ ਆ।
ਹੂੰ ਜ਼ਰੂਰ ਲਈ ਹੋਣੀ ਜ਼ਰੂਰ।
ਹਾਂ, ਇਹਨੇ ਜੇ ਇਹਨੂੰ ਹੁਣ ਪੁੱਛਾਂਗੇ ਨਾ, ਇਹਨੇ ਇਹ ਥੋੜੀ ਕਹਿਣਾ ਕਿ ਭੂਆ ਲੈ ਕੇ ਆਈ ਆ। ਇਹਨੇ ਭੂਆ ਦਾ ਨਾਂ ਹੀ ਨਹੀਂ ਲੈਣਾ।
ਨਾ ਇਹਨੇ ਮੁੱਕਰ ਜਾਣਾ। ਹੂੰ।
ਕਿੱਡੀ ਚਲਾਕ ਹੈਗੀ ਆ। ਚੱਲ ਕੋਈ ਨਹੀਂ, ਵੀਰ ਨਾਲ ਮੈਂ ਪੁੱਛੂੰਗੀ ਨਾ ਕਿ ਭੂਆ ਵੀ ਕੁਛ ਲੈ ਕੇ ਆਈ ਆ।
ਆਹੋ, ਉਹਨੇ ਤਾਂ ਦੱਸ ਹੀ ਦੇਣਾ ਵਾ।
ਦੀਦੀ ਆ ਲੈ।
ਮੰਮੀ ਡਿਜ਼ਾਈਨ ਵੇਖੋ ਕਿੰਨਾ ਸੋਹਣਾ ਹਨਾ?
ਹਾਂ ਮਨਮੀਤ, ਐ ਨੀ ਮੇਰੀ ਮੇਰੀਆਂ ਗੋਲਡ ਦੀਆਂ ਲੱਗਦੀਆਂ।
ਹੈਗਾ ਸੀ ਵੱਡਾ ਸਾਈਜ਼ ਇਹਦੇ ਚ?
ਨਹੀਂ ਦੀਦੀ, ਛੋਟਾ ਸਾਈਜ਼ ਹੀ, ਜੇ ਵੱਡਾ ਹੁੰਦਾ ਤੇ ਮੈਂ ਤੁਹਾਡੇ ਵਾਸਤੇ ਲੈ ਕੇ ਹੀ ਆਉਣਾ ਸੀ, ਵੱਡਾ ਨਹੀਂ ਸੀ ਹੈਗਾ।
ਲੈ। ਜੇ ਹੁੰਦਾ ਵੀ ਤੂੰ ਕਿਹੜਾ ਲੈ ਆਉਣਾ ਸੀ, ਤੈਨੂੰ ਇਹ ਹੋਣਾ ਕਿਤੇ ਦੀਦੀ ਨਾ ਫੇਰ ਲੈ ਲੇ। ਚੱਲ ਕੋਈ ਨੀ, ਤੂੰ ਪਾ ਜੇ ਲੈ ਕੇ ਆਈ। ਜੇ ਹੁੰਦਾ ਨਾ ਵੱਡਾ ਸਾਈਜ਼ ਤੇ ਮੈਂ ਤੈਨੂੰ ਦੇਣਾ ਵੀ ਨਹੀਂ ਸੀਗਾ। ਹੁਣ ਚੱਲ ਤੂੰ ਪਾ ਤੇ ਹੰਡਾ, ਕੋਈ ਨੀ, ਜਿੱਦਣ ਮੇਰਾ ਟਾਈਮ ਲੱਗੂਗਾ ਮੈਂ ਵੀਰ ਦੀ ਦੁਕਾਨ ਤੇ ਜਾ ਕੇ ਆਪੇ ਵੇਖ ਆਊਂ ਕੁਛ ਨਾ ਕੁਛ।
ਕੋਈ ਨਹੀਂ, ਉਦੋਂ ਨੂੰ ਦੀਦੀ ਨਵੀਆਂ ਹੋਰ ਆ ਜਾਂਦੀਆਂ, ਸ਼ਾਇਦ ਆ ਹੀ ਜਾਏ ਵੱਡਾ ਸਾਈਜ਼, ਅਜੇ ਤੇ ਉਹੀ ਹੀ ਛੋਟਾ।
ਚੱਲ ਮੇਰੀ ਗੱਲ ਸੁਣ, ਆਪ ਤੇ ਤੁਸੀਂ ਇੰਨਾ ਟਾਈਮ ਲਾਈ ਆ, ਤੁਹਾਡੇ ਆਉਣ ਤੋਂ ਵੀ ਅਸੀਂ ਅੱਧਾ ਪੌਣਾ ਘੰਟਾ ਬਾਹਰ ਬੈਠੀਆਂ ਰਹੀਆਂ ਤੇ ਮੇਰੇ ਸਿਰ ਨੂੰ ਹਵਾ ਜੀ ਪੈ ਗਈ ਆ ਤੇ ਸਿਰ 'ਚ ਤੇਲ ਲਾ ਕੇ ਦੇ ਵਧੀਆ ਜਿਹਾ।
ਹਮ, ਹਾਂ।
ਚਾਹ ਬਣਾਦਾ ਕਿ ਪਹਿਲਾਂ ਲਾ?
ਨਹੀਂ ਚਾਹ ਨਹੀਂ, ਚਾਹ ਬਾਅਦ ਚੋਂ ਪੀਣੀ ਆ, ਪਹਿਲਾਂ ਮੇਰੇ ਸਿਰ 'ਚ ਤੇਲ ਲਾ ਕੇ ਦੇ।
ਕੋਈ ਨਹੀਂ, ਮੈਂ ਲਾ ਦਿੰਦੀ ਹਾਂ, ਲੈ ਕੇ ਆਉਂਦੀ।
ਜਾਣ ਕੇ ਛੋਟਾ ਸਾਈਜ਼ ਲੈ ਕੇ ਆਈ ਹੋਣੀ ਜੀ, ਉਹਨੂੰ ਪਤਾ ਵੀ ਜੇ ਵੱਡਾ ਲੈ ਗਈ ਤੇ ਦੀਦੀ ਨੂੰ ਪਸੰਦ ਆ ਗਿਆ ਤੇ ਉਹਨੇ ਲੈ ਲੈਣਾ ਵਾ। ਕੋਈ ਨਹੀਂ, ਮੈਂ ਵੀ ਵੀਰ ਦੀ ਦੁਕਾਨ ਤੇ ਕਿਤੇ ਆਉਂਦੀ ਜਾਂਦੀ ਵੇਖ ਕੇ ਆਉਂਗੀ ਜ਼ਰੂਰ।
ਚੱਲ ਮਨਮੀਤ, ਮੇਰੀ ਗੱਲ ਸੁਣ, ਐਵੇਂ ਨਹੀਂ ਕਰੀਦਾ। ਉਹਨੂੰ ਜਿਹੜਾ ਆਂਦਾ ਸੀ ਸਾਈਜ਼ ਉਹਨੇ ਉਹ ਲੈ ਆਂਦਾ। ਤੂੰ ਮੇਰੇ ਨਾਲ ਚੱਲੀ, ਮੈਂ ਲੱਕੀ ਨੂੰ ਪੁੱਛਾਂਗੀ, ਨਵਾਂ ਮਾਲ ਆਏਗਾ ਤੈਨੂੰ ਵੀ ਲਿਆ ਦਾਂਗੀ ਵੱਡੀਆਂ।
ਭੂਆ ਵੀ ਪੱਕਾ ਕੁਛ ਨਾ ਕੁਛ ਲੈ ਕੇ ਆਈ ਹੋਣੀ ਆ।
ਲਿਆਈ ਆ, ਐਵੇਂ ਥੋੜਾ ਖਾਂਦਾ ਨਮਕੀਨ ਭੁਜੀਆ ਭ- ਭਰਿਆ ਆ ਉਹਦੇ ਨਾਲ ਕੁਛ ਨਾ ਕੁਛ।
ਆਹੋ ਆਹੋ, ਨਹੀਂ ਬੰਦਾ ਪੁੱਛੇ ਭੂਆ ਕਿਤੇ ਪਿੰਡ ਥਾਂ ਤੋਂ ਆਈ ਹੈ ਜਿੱਥੇ ਨਮਕੀਨ ਭੁਜੀਏ ਨਹੀਂ ਮਿਲਦੇ ਨਾਲੇ।
ਆਹੋ।
ਹਾਂ।
ਨਹੀਂ ਨਹੀਂ, ਉਹ ਲਿਆਂਦਾ ਪਰ ਪਰਦੇ ਪਾਉਣ ਡਈ, ਦੱਸਣ ਨਹੀਂ ਡਈ ਕੁਛ ਵੀ।
ਹੂੰ, ਉਹ ਤਾਂ ਭੂ- ਉਹਦੀਆਂ ਗੱਲਾਂ ਤੋਂ ਪਤਾ ਲੱਗਣ ਡਿਆ ਵਾ।
ਹਮ, ਆਹੋ। ਮਨਮੀਤ, ਤੂੰ ਤੇਲ ਲਵਾ, ਮੈਂ ਨਾ ਆਪੇ ਚਾਹ ਬਣਾ ਲੈਣੀ, ਮੇਰਾ ਸਿਰ ਬੜਾ ਪੀੜ ਹੋਣ ਡਿਆ।
ਹਾਂਜੀ। ਤੇ ਤੁਸੀਂ ਏਦਾਂ ਕਰਿਓ, ਆਪਣੀ ਤੇ ਮੇਰੀ ਬਣਾਇਓ, ਉਹ ਆਪੇ ਭੂਆ ਤੇ ਭੂਆ ਦੀ ਹੇਜਲੀ ਬਣਾ ਕੇ ਪੀਂਦੀਆਂ ਰਹਿਣਗੀਆਂ।
ਚੱਲ ਠੀਕ ਆ, ਮੈਂ ਚੱਲੀ ਲੱਕੀ ਕੋਲ।
ਵਧੀਆ ਜੀ ਬਣਾਇਓ, ਐ ਕਰਾਰੀ ਜੀ। ਹੈਂ,
ਕੋਈ ਨਹੀਂ, ਵਧੀਆ ਬਣਾ।
ਕਿਹੜਾ ਲਿਆਈ ਤੇਲ ਵਿਖਾ? ਠੀਕ ਆ, ਆ ਚੰਗਾ ਕੀਤਾ ਜਿਹੜਾ ਸਹੀ ਲੈ ਆਈ ਨਾ।
ਦੀਦੀ।
ਗਿਰੀ ਦਾ ਵੀ ਨੀ ਮੈਨੂੰ ਸਿਖਾਉਂਦਾ ਤੇ ਔਲਿਆਂ ਦੀ ਤੇ ਮੈਨੂੰ ਸਮੈਲ ਬੜੀ ਚੜ੍ਹਦੀ।
ਦੀਦੀ, ਤੁਹਾਡੇ ਵਾਲ ਛੋਟੇ ਨਹੀਂ ਹੋ ਗਏ?
ਛੋਟੇ ਹੋ ਗਏ ਕਿ ਤੇਰੇ ਨਾਲ ਸਿਰ ਖਪਾਈ ਕਰ ਕਰਕੇ ਹੋ ਗਏ, ਨਾਲ ਨਾ ਮੇਰੀ ਸਿਰ ਦਰਦ ਹਟਣ ਦੀ।
ਨਹੀਂ ਦੀਦੀ, ਤੁਸੀਂ ਵਾਲ ਜ਼ਿਆਦਾ ਸੁੱਕੇ ਰੱਖਦੇ ਹੋ ਨਾ, ਤੇਲ ਝੱਸਿਆ ਕਰੋ।
ਲਾਨੀ ਆ ਮੈਂ ਤੇਲ, ਅੱਜ ਤੈਨੂੰ ਕਹਿ ਤਾ ਤੇ ਤੈਨੂੰ ਗੱਲਾਂ ਆਉਣ ਲੱਗ ਪਈਆਂ। ਤੇ ਹੋਰ ਮੈਂ ਨਾਲੇ ਜਿੱਦਣ ਦੀ ਆਈ ਆ ਨਾ, ਇੱਕ ਤੇ ਤੂੰ ਬੁਲਾਉਂਦੀ ਬੜਾ, ਨਾ ਤੂੰ ਗੱਲ ਕਿਸੇ ਦੀ ਸੁਣਦੀ ਆ ਨਾ ਸਮਝਦੀ ਆ, ਤੇ ਸਿਰ ਖਪਾਈ ਕਰ ਕਰਕੇ ਹੁਣ ਮੈਂ ਕੱਲ੍ਹ ਦੀ ਇਹ ਮੇਰੀ ਇੰਨੀ ਜ਼ਿਆਦਾ ਸਿਰ ਦਰਦ ਹੋਣ ਦੀ ਸੀ ਜਦੋਂ ਮੇਰੀ ਨਨਾਣ ਵੀ ਆਈ। ਫਿਰ ਬਾਅਦ ਵਿੱਚ ਜਦੋਂ ਆ ਬਾਹਰ ਬੈਠੇ ਰਹੇ ਆ ਅੱਜ, ਤੇ ਉਹ ਹਵਾ ਜਿਹੀ ਪੈ ਗਈ ਆ ਤੇ ਉਹ ਮੇਰਾ ਸਿਰ ਦਰਦ ਬਹੁਤ ਹੋਣ ਡਿਆ।
ਤੁਹਾਨੂੰ ਪਤਾ ਦੀਦੀ, ਮੈਂ ਕਿੰਨਾ ਵਧੀਆ ਤੇਲ ਲਾਉਂਦੀ ਆ।
ਉਹ ਮੈਨੂੰ ਦਿਖਣ ਨਹੀਂ ਡਿਆ, ਨਾ ਤੇਰੇ ਹੱਥਾਂ 'ਚ ਤੇ ਜਾਨ ਹੈ ਹੀ ਨਹੀਂ। ਉਦੋਂ ਲੱਤਾਂ ਘੁੱਟਣ ਨੂੰ ਕਿਹਾ ਤਾਂ ਨਾ ਘੁੱਟੀਆਂ ਗਈਆਂ ਚੱਜ ਦੀਆਂ, ਤੇ ਐਦਾਂ ਤੇਲ ਲਾਈਦਾ ਵਾ। ਹਾਂ ਹੈ ਨੀ ਕਚੱਜੀਏ, ਘਰ ਝੱਸ ਤੇ ਸਹੀ ਚੰਗੀ ਤਰ੍ਹਾਂ ਹੈਂ, ਮਾਸਾ ਜਾਨ ਨਹੀਂ ਹੈਗੀ ਤੇਰੇ ਹੱਥਾਂ 'ਚ। ਕਿਤੇ ਮੇਰੇ ਕੋਲੋਂ ਲਵਾ ਕੇ ਵੇਖੀ ਤੇਰਾ ਸਿਰ ਕਿੱਦਾਂ ਹੌਲਾ ਕਰਦੀ।
ਕੋਈ ਨਹੀਂ ਦੀਦੀ,
ਉੱਤੇ ਉੱਤੇ ਹੱਥ ਮਾਰੀ ਜਾਣ ਨਹੀਂ।
ਕੱਲ ਮੈਂ ਵੀ ਸਿਰ ਧੋਣਾ ਨਾ, ਤੇ ਕੱਲ ਤੁਸੀਂ ਮੇਰੇ ਤੇ ਲਾ ਦਿਓ। ਅੱਜ ਮੈਂ ਤੁਹਾਡੇ ਲਾ ਦਿੰਦੀ ਆ ਤੇ ਕੱਲ ਤੁਸੀਂ ਮੇਰੇ ਲਾ ਦਿਓ।
ਆਹੋ, ਵਾਰੀ ਦਾ ਵੱਟਾ ਤੇ ਤੂੰ ਝੱਟ ਲਵਾਉਣਾ ਆਉਂਦਾ ਤੈਨੂੰ ਵੀ ਮੇਰੇ ਲਾ ਦੀ। ਪਹਿਲਾਂ ਮੇਰੇ ਤੇ ਝਾਸਾਂ ਜਿਹਦਾ ਸਿਰ ਦਰਦ ਹੋਣ ਡਿਆ ਵਾ।
ਨਹੀਂ ਦੀਦੀ, ਤੁਸੀਂ ਕਹਿੰਦੇ ਆ ਨਾ ਮੇਰੇ ਕੋਲ ਲਵਾ ਕੇ ਵੇਖੀ, ਤਾਂ ਮੈਂ ਤੁਹਾਨੂੰ ਕਿਹਾ ਵੀ ਚੱਲ ਕੱਲ ਤੁਸੀਂ ਮੇਰੇ ਲਾ ਦਿਓ।
ਕੋਈ ਨਹੀਂ ਲਾ ਦਾਂਗੀ।
ਵੇਖਿਓ ਅੱਜ ਤੁਹਾਨੂੰ ਕਿੰਨੀ ਸੋਹਣੀ ਨੀਂਦ ਆਉਣੀ।
ਮੈਨੂੰ ਨਹੀਂ ਤੇਰੇ ਹੱਥ ਦਾ ਮਾਸਾ ਨਹੀਂ ਕਿਤੇ ਮਾਸਾ ਜਿੰਨਾ ਨਹੀਂ ਮੇਰਾ ਸਿਰ ਹੌਲਾ ਹੋਣ ਡਿਆ, ਉੱਤੇ ਉੱਤੇ ਐ ਹੱਥ ਮਾਰੀ ਜਾਂਦੀ ਐ।
ਨਹੀਂ ਦੀਦੀ, ਆ ਵੇਖੋ ਕਿੰਨਾ ਸੋਹਣਾ ਝੱਸਣੀ ਆ।
ਆਹੋ ਝੱਸਣੀ ਇੱਥੇ।
ਮੈਂ ਤਾਂ ਨਹੀਂ ਇਸ ਤਰ੍ਹਾਂ ਇਸ ਤਰ੍ਹਾਂ ਕਰਨ ਦੀ, ਤੁਹਾਡੇ ਨਾ ਵਾਲਾਂ 'ਚ ਅੜਕਾਂ ਬੜੀਆਂ ਪੈ ਜਾਂਦੀਆਂ ਤੇ ਅੱਗੇ ਤੇ ਤੁਹਾਡੇ ਵਾਲ ਹੌਲੇ ਪਏ ਆ, ਇਹ ਨਾ ਹੋਏ ਅੜਕਾਂ ਨਾਲ ਕਿੰਨੇ ਵਾਲ ਲੱਥ ਜਾਣ।
ਨਹੀਂ ਲੱਥਦੇ ਮੇਰੇ ਵਾਲ ਆ ਨਾ, ਮੈਨੂੰ ਪਤਾ ਮੈਂ ਕਿੱਦਾਂ ਅੜਕਾ ਕੱਢਣੀ ਆ। ਬਹੁਤੀ ਮੱਤ ਨਾ ਦੇ, ਜੋ ਕੰਮ ਕਿਹਾ ਉਹ ਕਰੀ ਜਾ। ਆਹੋ।
ਦੀਦੀ, ਮੰਮੀ ਲੱਗਦਾ ਚਾਹ ਬਣਾਉਣ ਲੱਗ ਪਏ ਆ।
ਤੇ ਫਿਰ ਤੂੰ ਤੂੰ ਤੇ ਉਦੋਂ ਦੀ ਆਈ ਨਹੀਂ, ਨਾ ਪੁੱਛਿਆ ਮੰਮੀ ਨੂੰ ਚਾਹ।
ਚਲੋ ਕੋਈ ਨਹੀਂ, ਮੇਰਾ ਵੀ ਬੜਾ ਦਿਲ ਕਰਨ ਦਿਆ, ਸਗੋਂ ਵਧੀਆ ਕੀਤਾ ਚਲ ਗਏ ਆ। ਹੁਣ ਨਾ ਤੁਹਾਡੇ ਤੇਲ ਲਾ ਕੇ ਫਿਰ ਹੁਣ ਚਾਹ ਪੀਨੇ ਸਾਰੇ ਜਣੇ ਬਹਿ ਕੇ।
ਚੱਲ ਬਸ ਕਰ ਜਾ, ਮਾਸਾ ਨੀ ਸਵਾਦ ਹੀ ਨਹੀਂ ਆਇਆ ਸਿਰ 'ਚ ਤੇਲ ਲਵਾਉਣ ਦਾ ਤੇ ਨਾ ਮੇਰਾ ਸਿਰ ਹੌਲਾ ਆਇਆ। ਸਿਰ ਮੇਰਾ ਇੰਨਾ ਹਿਲਾਈ ਜਾਂਦੀ ਆ ਤੇ ਝੱਸਣ ਨੂੰ ਕਿਤੇ ਹੱਥ ਨਹੀਂ ਹਿੱਲਣ ਦਿੰਦਾ। ਹਾਏ ਹਾਏ, ਹਿਲਾਈ ਜਾਂਦੀ ਆ ਸਿਰ, ਹੱਥ ਨਹੀਂ ਹਿਲਾਉਂਦੀ, ਸਿਰ ਮੇਰਾ ਏਦਾਂ ਏਦਾਂ ਦਾ ਹਿਲਾਈ ਜਾਂਦੀ ਆ। ਜਾ ਕੰਮ ਕਰ ਜਾ ਕੇ, ਜਾ ਤੂੰ ਬੰਦੇ ਰਹਿ, ਛੱਡ ਦੇ ਵਾਲ ਮੇਰੇ।
ਦੀਦੀ, ਜੇ ਸਿਰ ਨੂੰ ਹੱਥ ਲਾਵਾਂਗੀ ਤੇ ਸਿਰ ਤੇ ਹਿੱਲੇਗਾ ਹੀ ਨਾ।
ਤੇ ਏਦਾਂ ਏਦਾਂ ਥੋੜੀ ਹਿਲਾਈਦਾ ਸਿਰ, ਆਹ ਹੱਥ ਇੰਜ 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 ਕਰਕੇ ਹਿਲਾਈਦੇ ਆ। ਜਾ ਜਾ ਵੇਖ ਮੰਮੀ ਚਾਹ ਬਣਾਉਂਦੇ ਆ, ਵੇਖ ਜਾ ਕੇ ਉਧਰ ਰਸੋਈ 'ਚ। ਨਾ
ਉਹਨਾਂ ਨੇ ਤਾਂ ਬਣਾ ਹੀ ਲਈ ਹੋਣੀ, ਮੈਂ ਕਿਹਾ ਪੀ ਲੈਂਦੇ ਆ, ਕੋਈ ਨਹੀਂ ਮੈਂ ਪਵਾ।
ਓਏ ਇਸ ਭੁਲੇਖੇ 'ਚ ਨਾ ਰਹੀ ਕਿ ਤੇਰੀ ਵੀ ਬਣਾਈ ਆ, ਤੂੰ ਹੀ ਤੇ ਉਦੋਂ ਦੀ ਭੂਆ ਤੇ ਆਪਣੀ ਹੇਜਲੀ ਨਾਲ ਬਾਹਰ ਨਹੀਂ ਨਿਕਲੀ ਆ, ਮੇਰੀ ਮਾਂ ਨੇ ਮੇਰੇ ਵਾਸਤੇ ਤੇ ਆਪਣੇ ਵਾਸਤੇ ਬਣਾਈ ਆ। ਜਾ।
ਦੀਦੀ, ਸਤਿ ਸ਼੍ਰੀ ਅਕਾਲ। ਆਂਟੀ ਜੀ ਕਿੱਥੇ ਨੇ?
ਸਤਿ ਸ੍ਰੀ ਅਕਾਲ। ਕੀ ਹੋ ਗਿਆ ਈ? ਕਿੱਧਰ ਦੇਈ? ਕੀ ਕੰਮ ਆ ਤੈਨੂੰ ਆਂਟੀ ਨਾਲ? ਨਾਲੇ ਅੱਜ ਦੀਦੀ ਦਾ ਕਿੱਥੋਂ ਚੇਤਾ ਆ ਗਿਆ? ਭਾਬੀ ਤੇ ਤੇਰੀ ਆਹ ਖਲੋਤੀ ਆ। ਨਾਲੇ ਆਂਟੀ ਨਾਲ ਕੀ ਕੰਮ ਹੈ ਅੱਜ ਤੈਨੂੰ? ਆਂਟੀ ਨੇ ਨੀ ਮਿਲਣਾ ਤੈਨੂੰ। ਕੀ ਗੱਲ, ਕੋਈ ਚੀਜ਼ ਲੈਣ ਆਈ ਆ? ਅੱਜ ਕੀ ਮੁੱਕ ਗਿਆ ਤੁਹਾਡੇ ਘਰ?
ਨਹੀਂ ਦੀਦੀ ਜੀ, ਮੈਂ ਕੁਛ ਲੈਣ ਨਹੀਂ ਆਈ, ਮੈਨੂੰ ਆਂਟੀ ਨਾਲ ਕੰਮ ਆ। ਸਤਿ ਸ਼੍ਰੀ ਅਕਾਲ ਭਾਬੀ ਜੀ।
ਸਤਿ ਸ਼੍ਰੀ ਅਕਾਲ ਅਨਮੋਲ, ਕੀ ਹਾਲ ਈ?
ਬਸ ਵਧੀਆ ਭਾਬੀ ਜੀ।
ਬੈਠ ਜਾ, ਭੇਜਨੀ ਆ ਮੰਮੀ ਨੂੰ।
ਅੱਜ ਤੈਨੂੰ ਮੰਮੀ ਨਾਲ ਕੀ ਕੰਮ ਪੈ ਗਿਆ? ਜਾਂ ਭੇਜ ਦੇ ਫਿਰ ਮੰਮੀ ਨੂੰ ਜੇ ਆਈ ਆ ਤੇ।
ਨਹੀਂ ਦੀਦੀ ਜੀ, ਮੇਰੇ ਕੋਲ ਕੋਈ ਗਲਤੀ ਹੋ ਗਈ ਸੀ ਤੇ ਮੈਂ ਆਂਟੀ ਜੀ ਕੋਲ ਮਾਫੀ ਮੰਗਣ ਆਈ ਆ।
ਸ਼ੁਕਰ ਹੈ ਕਿਤੇ ਤੈਨੂੰ ਵੀ ਆਪਣੀ ਗਲਤੀ ਦਾ ਅਹਿਸਾਸ ਹੋਇਆ। ਵੈਸੇ ਚੰਗੀ ਗੱਲ ਹੈ ਅਨਮੋਲ, ਜੇ ਤੇਰੇ ਕੋਲ ਗਲਤੀ ਹੋਈ ਹੈ ਤੇ ਉਹ ਗਲਤੀ ਦੀ ਮਾਫੀ ਅੱਜ ਮੰਗਣ ਆਈ ਆ। ਚੰਗੀ ਗੱਲ ਆ।
ਹਾਂਜੀ, ਮੈਨੂੰ ਨਾ ਉਸ ਦਿਨ ਤੁਹਾਡੇ ਭੂਆ ਜੀ ਤੇ ਮੇਰੇ ਬੀਜੀ ਮੈਨੂੰ ਬਹੁਤ ਬੋਲੇ ਸੀਗੇ ਕਿ ਤੇਰੇ ਕੋਲ ਏਦਾਂ ਦੀ ਗਲਤੀ ਕੀਤੀ ਹੈ, ਤੂੰ ਜਾ ਕੇ ਮਾਫੀ ਮੰਗ ਕੇ ਆ ਉਹਨਾਂ ਕੋਲ, ਤੇ ਮੈਂ ਬਸ ਉਹਨਾਂ ਕੋਲ ਮਾਫੀ ਮੰਗਣ ਆਈ ਆ।
ਠੀਕ ਆ, ਲੈ ਆ ਗਏ ਮੰਮੀ, ਕਰ ਲੈ ਗੱਲ ਹੁਣ ਮੰਮੀ ਨਾਲ।
ਸਤਿ ਸ਼੍ਰੀ ਅਕਾਲ ਆਂਟੀ ਜੀ।
ਸਤਿ ਸ਼੍ਰੀ ਅਕਾਲ ਬੇਟਾ।
ਕੀ ਹਾਲ ਆਂਟੀ ਜੀ?
ਠੀਕ ਆ।
ਆਂਟੀ ਜੀ, ਮੈਂ ਨਾ ਤੁਹਾਡੇ ਕੋਲ ਮਾਫੀ ਮੰਗਣ ਆਈ ਆ।
ਕਾਹਦੀ ਮਾਫੀ?
ਉਸ ਦਿਨ ਮੇਰੇ ਕੋਲ ਨਾ ਬੜੀ ਵੱਡੀ ਗਲਤੀ ਹੋ ਗਈ ਕਿ ਮੈਂ ਤਾਂ ਦੀਦੀ ਨੂੰ ਐਦਾਂ ਬੋਲਿਆ ਸੀਗਾ ਤੇ ਮੈਨੂੰ ਨਾ ਮੇਰੇ ਬੀਜੀ ਤੇ ਭੂਆ ਜੀ ਨੇ ਬੜਾ ਝਿੜਕਿਆ ਸੀਗਾ ਇਸ ਗੱਲ ਤੋਂ ਕਿ ਜਾਓ ਤੇ ਵੱਡੇ ਹੈਗੇ ਆ ਤੇ ਉਹਨਾਂ ਕੋਲ ਮਾਫੀ ਮੰਗ ਕੇ ਆ। ਤੇ ਮੈਂ ਤੁਹਾਨੂੰ ਬਸ
ਚੱਲ ਸ਼ੁਕਰ ਆ ਅਨਮੋਲ ਤੇ ਤੈਨੂੰ ਆਪਣੀ ਗਲਤੀ ਦਾ ਅਹਿਸਾਸ ਹੋਇਆ ਤੇ ਤੂੰ ਮਾਫੀ ਮੰਗਣ ਆਈ ਆ। ਪਰ ਅੱਗੋਂ ਤੋਂ ਮੇਰੀ ਇੱਕ ਗੱਲ ਨਾ ਧਿਆਨ ਨਾਲ ਸੁਣ, ਅੱਗੋਂ ਕੋਈ ਇਸ ਤਰ੍ਹਾਂ ਦੀ ਗਲਤੀ ਨਹੀਂ ਕਰਨੀ, ਕਿਉਂਕਿ ਤੂੰ ਪਰਾਏ ਘਰ ਜਾਣਾ, ਠੀਕ ਆ ਨਾ? ਤੇ ਜੇ ਅੱਜ ਤੈਨੂੰ ਇੱਥੇ ਗਲਤੀ ਦਾ ਅਹਿਸਾਸ ਹੋ ਗਿਆ ਨਾ, ਤੇ ਮੈਨੂੰ ਉਮੀਦ ਆ ਵੀ ਤੂੰ ਅੱਗੋਂ ਦੁਬਾਰਾ ਇਹੋ ਜਿਹੀ ਗਲਤੀ ਨਹੀਂ ਕਰੇਂਗੀ, ਠੀਕ ਆ?
ਹਾਂਜੀ ਆਂਟੀ ਜੀ, ਤੁਸੀਂ ਸਹੀ ਕਹਿ ਰਹੇ ਹੋ, ਤਾਂ ਹੀ ਮੈਂ ਤੁਹਾਡੇ ਕੋਲ ਸੌਰੀ ਫੀਲ ਕਰਨ ਆਈ ਹਾਂ ਉਸ ਦਿਨ ਦੀ ਗਲਤੀ ਲਈ।
ਅਨਮੋਲ।
ਸਤਿ ਸ਼੍ਰੀ ਅਕਾਲ ਭੂਆ ਜੀ।
ਸਤਿ ਸ਼੍ਰੀ ਅਕਾਲ, ਕੀ ਹਾਲ ਈ?
ਬਸ ਵਧੀਆ ਭੂਆ ਜੀ, ਤੁਸੀਂ ਦੱਸੋ?
ਮੈਨੂੰ ਬੜਾ ਵਧੀਆ ਲੱਗਾ ਤੂੰ ਮਾਫੀ ਮੰਗਣ ਆਈ ਆ।
ਹਾਂਜੀ ਭੂਆ ਜੀ, ਉਸ ਦਿਨ ਤੁਸੀਂ ਮੈਨੂੰ ਸਮਝਾ ਕੇ ਗਏ ਸੀ ਨਾ, ਤੇ ਫਿਰ ਮੈਨੂੰ ਆਪਣੀ ਗਲਤੀ ਦਾ ਅਹਿਸਾਸ ਹੋਇਆ ਸੀ। ਮੈਂ ਕਿਹਾ ਕਿ ਅੱਜ ਜਾ ਕੇ ਮੈਂ ਮਾਫੀ ਮੰਗ ਕੇ ਆਂਦੀ ਹਾਂ।
ਤੂੰ ਗਈ ਸੀ, ਤੂੰ ਸਮਝਾਇਆ ਇਹਨੂੰ?
ਹਾਂ ਵੀ ਹਾਂ, ਮੈਂ ਸਮਝਾਇਆ, ਨਾਲੇ ਇਹਦੇ ਬੀਜੀ ਨੇ ਵੀ ਸਮਝਾਇਆ ਕਿ ਮਾਫੀ ਮੰਗ ਕੇ ਆਈ ਆਂਟੀ ਕੋਲੋਂ, ਵੀ ਚੰਗਾ ਨਹੀਂ ਲੱਗਦਾ, ਦੀਦੀ ਵੱਡੀ ਤੇਰੇ ਨਾਲੋਂ। ਸੌ ਵਾਰੀ ਮੈਂ ਵੀ ਕਿਹਾ, ਮੈਂ ਕਿਹਾ ਭਾਵੇਂ ਸੌ ਵਾਰੀ ਉਹ ਗੁੱਸੇ ਨਾਲ ਗੱਲ ਕਰ ਦਿੰਦੀ, ਪਰ ਉਹਦੇ ਦਿਲ 'ਚ ਕੁਛ ਨਹੀਂ ਹੈਗਾ ਤੇ ਇਦਾਂ ਨਹੀਂ ਚੰਗਾ ਲੱਗਦਾ। ਤੂੰ ਮਾਫੀ ਮੰਗ ਕੇ ਆਈ, ਅੱਜ ਇੱਥੇ ਆਪਣੀ ਗਲਤੀ ਦਾ ਅਹਿਸਾਸ ਹੋਏਗਾ ਤੈਨੂੰ ਤੇ ਫਿਰ ਗਾਂਹ ਜਾ ਕੇ ਵੀ ਤੇਰੇ ਵਾਸਤੇ ਠੀਕ ਰਹੇਗਾ ਕੰਮ।
ਨਹੀਂ ਗੁਰਦੀਪ, ਤੂੰ ਬਹੁਤ ਵਧੀਆ ਕੀਤਾ ਜਿਹੜਾ ਚੱਲ ਕੁੜੀ ਨੂੰ ਸਮਝਾਇਆ ਵਾ। ਉਹ ਨਾ ਸਮਝ ਹੈਗੀ ਆ, ਜੇ ਅਸੀਂ ਨਹੀਂ ਸਮਝਾਵਾਂਗੇ ਬੱਚਿਆਂ ਨੂੰ ਤੇ ਇਹਨਾਂ ਨੂੰ ਕਿੱਥੋਂ ਸਮਝ ਆਏਗੀ?
ਉਹ ਤੇ ਹੈ ਹੀ ਆ ਫਿਰ, ਉਹ ਤੇ ਗੱਲ ਸਹੀ ਹੈਗੀ ਆ।
ਹਾਂ,
ਚਲੋ।
ਬਾਕੀ ਇਹ ਹੈ ਵੀ ਮੈਂ ਕਦੀ ਇਹ ਨਹੀਂ ਕਿਹਾ ਇਹਨੂੰ ਰੋਕਿਆ ਨਹੀਂ ਆ, ਆਵੇ ਜੀ ਸਦਕੇ ਆਵੇ, ਵੇ ਗਲੀ ਗੁਆਂਢ ਹੀ ਕੰਮ ਆਉਂਦਾ, ਠੀਕ ਆ। ਉਹਨੇ ਤੇ ਅੱਜ ਹੈਗੀ ਆਪਣੇ ਘਰ ਚਲ ਜਾਣਾ ਹੈਗਾ।
ਹਾਂ।
ਹੈਂ, ਇਹ ਵੀ ਧੀਆਂ ਹੀ ਨੇ ਤੇ ਇਹਨੂੰ ਇਹ ਇਸ ਗੱਲੋਂ ਨਹੀਂ, ਪਰ ਆਵੇ, ਆ ਕੇ ਉਹਦੇ ਕੋਲ ਬੈਠੇ, ਸੀਮਾ ਕੋਲ ਗੱਲਾਂ ਬਾਤਾਂ ਕਰੇ, ਪਰ ਬੁਰਾਈ ਨਾ ਕਰੋ ਕਿਸੇ ਦੀ। ਉਹ
ਹਾਂ ਅਨਮੋਲ, ਤੂੰ ਆਇਆ ਕਰ ਭਾਬੀ ਕੋਲ, ਠੀਕ ਹੈ ਨਾ? ਬਹਿ ਕੇ ਉਸ ਤਰ੍ਹਾਂ ਹਾਸੇ ਮਜ਼ਾਕ ਵਾਲੀਆਂ ਸੌ ਗੱਲਾਂ ਹੁੰਦੀਆਂ ਕਰੋ, ਮਤਲਬ ਕਿ ਇੱਕ ਦੂਜੇ ਦੇ ਘਰ ਦੀਆਂ ਗੱਲਾਂ ਨਾ ਕਰੋ, ਨਹੀਂ ਚੰਗਾ ਲੱਗਦਾ। ਇਸ ਤਰ੍ਹਾਂ ਪਤਾ ਗਲੀ ਗੁਆਂਢ 'ਚ ਫਿੱਕ ਪੈਂਦੀ ਆ।
ਹਾਂ, ਆਪਣੀਆਂ
ਇਹੋ ਜਿਹੀਆਂ ਗੱਲਾਂ ਨਹੀਂ ਕਰੀਦੀਆਂ, ਨਾਲੇ ਸਿਆਣੇ ਬਣੀਦਾ ਵਾ। ਜੇ ਆਪਾਂ ਨੂੰ ਇੱਥੇ ਆਦਤਾਂ ਚੰਗੀਆਂ ਹੋਣੀਆਂ ਨਾ, ਤੇ ਫਿਰ ਅੱਗੇ ਜਾ ਕੇ ਵੀ ਚੰਗੀਆਂ ਆਦਤਾਂ ਹੀ ਰਹਿਣਗੀਆਂ। ਅਸੀਂ ਅੱਗੇ ਜਾ ਕੇ ਵੀ ਨਹੀਂ ਕਿਸੇ ਨਾਲ ਇਸ ਤਰ੍ਹਾਂ ਹੀ ਅੱਗੇ ਜਾ ਕੇ ਵੀ ਗੱਲ ਕਰਾਂਗੇ ਇੱਕ ਦੂਸਰੇ ਦੀ, ਫਿਰ ਲੜਾਈ ਪੈਂਦੀ ਆ। ਆਓ ਇੱਕ ਦੂਸਰੇ ਨਾਲ।
ਸਹੇਲੀਆਂ ਭੈਣਾਂ ਦੀ ਤਰ੍ਹਾਂ ਬੈਠੋ, ਗੱਲਾਂ ਬਾਤਾਂ ਕਰੋ, ਕੋਈ ਗੱਲ ਨਹੀਂ।
ਹਾਂ, ਸਹੇਲੀਆਂ, ਬਸ ਬਸ।
ਬਾਕੀ ਅਨਮੋਲ, ਹਰ ਇੱਕ ਦਾ ਆਪੋ ਆਪਣਾ ਸੁਭਾਅ ਹੁੰਦਾ, ਠੀਕ ਹੈ ਨਾ? ਆਪਾਂ ਬਾਰ-ਬਾਰ ਅਗਲੇ ਨੂੰ ਗਲਤ ਕਹੀ ਜਾਈਏ, ਨਹੀਂ ਚੰਗਾ ਲੱਗਦਾ ਹੈਗਾ।
ਹਾਂਜੀ ਆਂਟੀ ਜੀ, ਤੁਸੀਂ ਸਹੀ ਕਹਿ ਰਹੇ ਹੋ।
ਹਾਂ, ਬਾਕੀ ਉਹ ਵੀ ਦੀਦੀ ਵੱਡੀ ਦੀਦੀ ਆ, ਉਹਦੀ ਵੀ ਰਿਸਪੈਕਟ ਕਰੋ, ਪੂਰੀ ਕਰੋ। ਜਦੋਂ ਆਨੀ ਹੁੰਨੀ ਨਾ ਉਹਦੀ ਵੀ, ਜਦੋਂ ਦੀਦੀ ਵੀ ਆਈ ਹੋਵੇ, ਪੂਰੀ ਇੱਜ਼ਤ ਨਾਲ ਬੋਲਿਆ ਕਰ ਦੀਦੀ ਨੂੰ ਵੀ। ਉਹ ਵੀ ਬੋਲੇਗੀ ਤੈਨੂੰ ਪਿਆਰ ਨਾਲ ਇਸ ਤਰ੍ਹਾਂ। ਬਾਕੀ ਆਇਆ ਜਾਇਆ ਕਰ, ਠੀਕ ਹੈ ਨਾ, ਭਾਬੀ ਕੋ ਤੂੰ ਵੀ।
ਚਲੋ ਠੀਕ ਆ ਭੂਆ ਜੀ, ਹੁਣ ਮੈਂ ਜਾਵਾਂ, ਬਾਹਰ ਨਾ ਹਨੇਰਾ ਬਹੁਤ ਹੋ ਗਿਆ ਵਾ। ਪਤਾ ਕੀ, ਮੈਂ ਨਾ ਹੁਣੇ ਟਿਊਸ਼ਨ ਤੋਂ ਆਈ ਸੀਗੀ। ਤੇ ਨਾਲੇ ਆਂਟੀ ਜੀ, ਹੁਣ ਨਾ ਮੈਂ ਫੇਰ ਆਵਾਂਗੀ, ਹੁਣ ਮੈਂ ਜਾਂਦੀ ਹਾਂ ਤੇ ਨਾਲੇ ਭਾਬੀ ਜੀ ਦੇ ਹੱਥਾਂ ਦੀ ਚਾਹ ਪੀ ਕੇ ਜਾਵਾਂਗੀ। ਤੇ ਆਂਟੀ ਜੀ, ਮੈਨੂੰ ਦੱਸੋ ਹੁਣ ਤੁਹਾਨੂੰ ਕੋਈ ਨਾਰਾਜ਼ ਕੀਤਾ ਨਹੀਂ?
ਨਹੀਂ ਬੇਟਾ, ਮੈਨੂੰ ਤੇਰੇ ਨਾਲ ਕੋਈ ਨਾਰਾਜ਼ਗੀ ਨਹੀਂ। ਕਹਿੰਦੇ ਹੁੰਦੇ ਨਾ, ਸਵੇਰ ਦਾ ਭੁੱਲਿਆ ਸ਼ਾਮ ਨੂੰ ਘਰ ਆ ਜਾਵੇ ਨਾ, ਤੇ ਉਹਨੂੰ ਭੁੱਲਿਆ ਨਹੀਂ ਕਹਿੰਦੇ। ਪੁੱਤਰ, ਤੈਨੂੰ ਆਪਣੀ ਗਲਤੀ ਦਾ ਅਹਿਸਾਸ ਹੋ ਗਿਆ ਨਾ, ਮੈਨੂੰ ਬਹੁਤ ਖੁਸ਼ੀ ਹੈ। ਤੇ ਨਾਲੇ ਪੁੱਤ ਤੂੰ ਬਹਿ ਤੇ ਹੁਣੇ ਹੀ ਤੂੰ ਆਪਣੀ ਭਾਬੀ ਦੇ ਹੱਥ ਦੀ ਚਾਹ ਪੀ ਕੇ ਜਾ।
ਨਹੀਂ ਆਂਟੀ ਜੀ, ਮੈਂ ਕੋਈ ਨਾ ਫੇਰ ਆਵਾਂਗੀ ਤੇ ਭਾਬੀ ਜੀ ਦੇ ਹੱਥਾਂ ਦੀ ਜਰਾ- ਚਾਹ ਜ਼ਰੂਰ ਪੀ ਕੇ ਜਾਵਾਂਗੀ।
ਚਲ ਠੀਕ ਹੈ ਬੇਟਾ, ਠੀਕ।
ਭਾਬੀ, ਕਿੰਨਾ ਵਧੀਆ ਲੱਗਾ ਨਾ ਅਨਮੋਲ ਆ ਕੇ ਮਾਫੀ ਮੰਗ ਕੇ ਗਈ, ਹਨਾ?
ਹਾਂ, ਪਤਾ ਕੀ ਵੇਖ,
ਨਾਲੇ ਤੁਸੀਂ ਵੀ ਬੜੇ ਵਧੀਆ ਤਰੀਕੇ ਨਾਲ ਚਲੋ ਉਹਨੂੰ ਸਮਝਾਇਆ।
ਮੈਨੂੰ ਤਾਂ ਦੇਖ ਉਹ ਧੀ ਧਿਆਣੀ ਆ ਤੇ ਧੀਆਂ ਧਿਆਣੀਆਂ ਤੇ ਕਾਹਦਾ ਗੁੱਸਾ?
ਹੂੰ।
ਤੇ ਉਹ ਗੁੱਸਾ ਪਤਾ ਕਿਉਂ ਆਇਆ ਮੈਨੂੰ? ਮੈਂ ਕੰਨੀ ਸਾਰੀਆਂ ਗੱਲਾਂ ਸੁਣੀਆਂ, ਤਾਂ ਕਰਕੇ ਮੈਨੂੰ ਬਹੁਤ ਗੁੱਸਾ ਜਿਹਾ ਆ ਗਿਆ ਸੀ। ਚਲੋ ਆਈ ਹੈ ਧੀ ਧਿਆਣੀ, ਮਾਫੀ ਮੰਗੀ ਹੈ, ਮੈਨੂੰ ਹੁਣ ਕੋਈ ਗੁੱਸਾ ਨਹੀਂ ਹੈਗਾ।
ਉਹੀ ਨਾ, ਤਾਂ ਹੀ ਮੈਂ ਸਮਝਾਇਆ ਨਾ, ਮੈਂ ਕਿਹਾ ਇਸ ਤਰ੍ਹਾਂ ਨਹੀਂ ਬੋਲੀਦਾ, ਤੂੰ ਮਾਫੀ ਮੰਗ ਕੇ ਆਈ।
ਹਾਂ, ਨਹੀਂ ਨਹੀਂ, ਵਧੀਆ ਕੀਤਾ।
ਹਾਂ, ਮਨਮੀਤ ਦਵਾਈ ਲੈਣ ਗਈ ਸੀ ਤੇ ਕੀ ਕਿਹਾ ਡਾਕਟਰ ਨੇ?
ਹਾਂਜੀ ਭੂਆ ਜੀ, ਕਹਿੰਦੇ ਹੁਣ ਠੀਕ ਆ, ਦਵਾਈ ਬੰਦ ਕਰ ਦਿੱਤੀ ਆ ਮੇਰੀ।
ਅੱਛਾ। ਚਲੋ।
ਹਾਂਜੀ, ਮੈਂ ਉਦਾਂ ਉਹਨੂੰ ਕਿਹਾ ਸੀ, ਮੈਂ ਕਿਹਾ ਥੋੜੀ ਬਹੁਤੀ ਵੀਕਨੈਸ ਆ ਵੀ ਲੱਤਾਂ ਕਿਸੇ ਵੇਲੇ ਦਰਦ ਹੁੰਦੀਆਂ ਨੇ, ਤੇ ਉਹ ਕਹਿੰਦੇ ਕੋਈ ਨਹੀਂ, ਥੋੜੀ ਬਹੁਤੀ ਖੁਰਾਕ ਖਾਓ ਤੇ ਫਿਰ ਠੀਕ ਹੋ ਜਾਓਗੇ। ਦਵਾਈ ਬੰਦ ਕਰ ਦਿੱਤੀ ਉਹਨੇ ਮੇਰੀ।
ਚੱਲ ਸ਼ੁਕਰ ਆ ਦਵਾਈ ਬੰਦ ਕਰ ਦਿੱਤੀ। ਨਾਲੇ ਟਾਈਫਾਇਡ ਦੇ ਵਿੱਚ ਤੇ ਵੀਕਨੈਸ ਫਿਰ ਹੋ ਹੀ ਜਾਂਦੀ ਆ, ਹੌਲੀ ਹੌਲੀ ਜਾਂਦੀ ਆ।
ਕੋਈ ਨੀ, ਪਤਾ ਕੀ,
ਫਿਰ ਰੋਟੀ ਖਾਏਂਗੀ, ਰੋਟੀ ਵੀ ਬੰਦ ਹੁੰਦੀ ਆ, ਤੇ ਹੁਣ ਖਾਏਂਗੀ ਹੌਲੀ ਹੌਲੀ ਰੋਟੀ ਵੀ, ਕੋਈ ਫਰੂਟ ਵੀ ਖਾਏਂਗੀ ਤੇ ਫਿਰ ਆਪੇ ਫਰਕ ਪੈ ਜਾਏਗਾ।
ਹਾਂ, ਰੋਟੀ ਵੀ। ਹਾਂਜੀ।
ਹਾਂ ਭਾਬੀ, ਹੁਣ ਤਾਂ ਮਨਮੀਤ ਠੀਕ ਹੈਗੀ ਆ, ਤੇ ਫਿਰ ਇਹਨੂੰ ਛੱਡ ਨਾ ਆਈਏ ਇਹਦੇ ਸਹੁਰੇ ਕੱਲ।
ਹਾਂ, ਆਹ ਦੇਖਦੇ ਆ, ਸੋਚਦੇ ਆ। ਵੇਖ ਗੁਰਦੀਪ, ਧੀਆਂ ਨੇ ਆਪਣੇ ਘਰ ਹੀ ਜਾਣਾ, ਅਸੀਂ ਕਿਹੜਾ ਰੱਖ ਕੇ ਕੀ ਕਰਨਾ ਵਾ।
ਹੂੰ ਹੂੰ
ਤੇ ਕੋਈ ਗੱਲ ਨਹੀਂ, ਏਦਾਂ ਕਰਦੇ ਆ, ਰਾਤੀ ਆਂਦਾ ਨਾ Lucky ਤੇ ਸਾਰੇ ਜਣੇ ਬਹਿ ਕੇ ਸਲਾਹ ਕਰ ਲੈਂਦੇ ਆ, ਫਿਰ ਵੇਖਦੇ ਆ ਉਹ ਕੀ ਕਹਿੰਦਾ, ਉਸ ਹਿਸਾਬ ਨਾਲ ਕਰ ਲਾਂਗੇ।
ਹਾਂ ਹਾਂ, ਮੈਂ ਕਿਹਾ ਚਲੋ ਠੀਕ ਹੋ ਗਈ ਹੁਣ ਤੇ ਕਹਿੰਦੀ ਵੀ ਸੀ ਨਾ ਇਹਦੀ ਨਨਾਣ ਵੀ।
ਹਾਂ ਹਾਂ।
ਤੇ ਮੈਂ ਕਿਹਾ ਚਲੋ ਫਿਰ ਵੇਖ ਲਓ, ਛੱਡ ਆਵਾਂਗੇ।
ਆਹੋ ਚਲੋ, ਬਾਕੀ ਇਹ ਆ ਵੀ ਕਮਜ਼ੋਰੀ ਆ, ਉਹ ਉਹਨਾਂ ਨੂੰ ਕਵਾਂਗੇ ਵੀ ਇਹਨੂੰ ਉੱਥੇ ਜਰਾ ਖੁਰਾਕ ਖਰੂਕ ਦੇਣਗੇ, ਧਿਆਨ ਰੱਖਣਗੇ ਇਹਦਾ ਮਾੜਾ ਜਿਹਾ।
ਹੂੰ।
ਤੇ ਬਾਕੀ ਕੋਈ ਨਹੀਂ, ਆਂਦਾ ਤੇ ਸਲਾਹ ਕਰਕੇ ਫਿਰ ਵੇਖ ਲੈਂਦੇ ਕਿੱਦਾਂ ਕਰਨਾ।
ਆਹੋ, ਥੋੜ੍ਹੀ ਜਿਹੀ ਨਾਲ ਰੈਸਟ ਵੀ ਕਰਾਈ ਜਾਣ ਨਾ, ਉਹ ਵੀ ਜ਼ਰੂਰੀ ਆ।
ਰੈਸਟ, ਹਾਂ ਰੈਸਟ ਤੇ ਜ਼ਰੂਰੀ ਚਾਹੀਦੀ ਆ, ਥਕਾਵਟ ਹੋ ਗਈ ਤੇ ਬੁਖਾਰ ਦੁਬਾਰਾ ਹੋ ਜਾਣਾ ਵਾ।
ਹਾਂ, ਦੁਬਾਰਾ ਹੋ ਜਾਣਾ ਵਾ।
ਹਾਂ।
ਚਲੋ।
ਇਸੇ ਕਰਕੇ ਹੀ ਤੇ ਗੁਰਦੀਪ ਮੈਂ ਕਹਿੰਨੀ ਆ, ਸਾਰੇ ਮੇਰੀ ਗੱਲ ਦਾ ਗੁੱਸਾ ਕਰਦੇ, ਮੈਂ ਇਸੇ ਕਰਕੇ ਤਾਂ ਹੀ ਕਹਿੰਦੀ ਆ ਨਾ ਵੀ ਹਲੇ ਦੋ ਚਾਰ ਦਿਨ ਰਹਿੰਦੀ ਤੇ ਚੱਲ ਥੋੜਾ ਜਿਹਾ ਇਹਦਾ ਫਰਕ ਹੋਰ ਪੈ ਜਾਂਦਾ, ਜਰਾ ਕੁ ਰੈਸਟ ਹੋ ਜਾਂਦੀ ਤੇ ਉੱਥੇ ਇਹਨੇ ਜਾ ਕੇ ਕੰਮ ਲੱਗ ਜਾਣਾ, ਕਿਉਂਕਿ ਉਹ ਇਹਦੇ ਮੰਮੀ ਕੋ ਵੀ ਨਹੀਂ ਨਾ ਇੰਨਾ ਕੰਮ ਹੁੰਦਾ।
ਆ ਨਹੀਂ, ਉਹਨਾਂ ਕੋਲ ਵੀ ਨਹੀਂ ਹੁੰਦਾ, ਉਹਨਾਂ ਦਾ ਵੀ ਸਿਆਣਾ ਸਰੀਰ ਹੈਗਾ ਵਾ।
ਉਹਨਾਂ ਕੋ ਕਿੱਥੇ ਹੁੰਦਾ ਇੰਨਾ ਕੰਮ। ਹਾਂ ਸਿਆਣਾ ਸਰੀਰ, ਤਾਂ ਹੀ ਤਾਂ ਮੈਂ ਕਹਿੰਦੀ ਪਈ। ਬਾਕੀ ਚਲੋ ਵੇਖ ਲਓ ਜਿੱਦਾਂ ਸਾਰਿਆਂ ਦੀ ਸਲਾਹ ਵਾ।
ਮਨਮੀਤ, ਤੂੰ ਕੀ ਕਹਿੰਦੀ, ਛੱਡ ਆਈਏ ਸਹੁਰੇ ਤੇਰੇ?
ਭੂਆ ਜੀ, ਜਾਣਾ ਹੀ ਪੈਣਾ ਹੁਣ। ਇਹ ਆ ਕਿ ਚਲੋ ਜੇ ਮੈਨੂੰ ਇਹ ਕਿ ਚਲੋ ਦੋ ਚਾਰ ਦਿਨ ਹੋਰ ਰਹਿ ਲੈਂਦੀ ਤੇ ਰੈਸਟ ਹੋ ਜਾਣੀ ਸੀ। ਉੱਥੇ ਜਾ ਕੇ ਤੇ ਮੈਨੂੰ ਪਤਾ ਵਾ ਕਿ ਸੱਸ ਮਾਂ ਕੋ ਵੀ ਵੇਖ ਵੀ ਇਕੱਲਿਆਂ ਕੋ ਕੰਮ ਨਹੀਂ ਹੋਣਾ ਹਨਾ, ਜੇ ਉਹ ਲੱਗਣਗੇ ਵੀ ਤੇ ਮੇਰੇ ਕੋ ਤਾਂ ਵੀ ਨਹੀਂ ਵੇਖਿਆ ਜਾਣਾ।
ਹਾਂ।
ਫਿਰ ਮੇਰੇ ਵਰਗੀ ਨਾ ਹੋਣਾ ਵੀ ਆਹ ਵੀ ਕੰਮ ਕਰ ਲਾ ਤੇ ਉਹ ਵੀ ਕੰਮ ਕਰ ਲਾ। ਇਸ ਕਰਕੇ ਚਲੋ ਜਾਣਾ ਤੇ ਪੈਣਾ ਹੀ ਆ।
ਚਲੋ ਮੈਂ ਭੈਣ ਵੱਲ ਜਾ ਕੇ ਵੇਖ ਕੇ ਆਵਾਂ, ਭੈਣ ਦੀ ਨੂੰਹ ਹਜੇ ਆਈ ਆ ਕਿ ਨਹੀਂ ਆਈ। ਨਾਲ ਚਾਰ ਗੱਲਾਂ ਮਾਰ ਆਉਂਗੀ, ਨਾਲ ਸਲਾਈਆਂ ਦੋ ਚੜਾਉਂਗੀ ਬੈਠੀ। ਲੈ ਭੈਣ ਤੇ ਉਹ ਬੈਠੀ ਆ। ਕੀ ਹਾਲ ਭੈਣ ਜੀ ਤੁਹਾਡਾ?
ਸਤਿ ਸ਼੍ਰੀ ਅਕਾਲ ਭੈਣ ਜੀ, ਕੀ ਹਾਲ ਜੇ?
ਠੀਕ ਆ, ਤੁਸੀਂ ਸੁਣਾਓ?
ਠੀਕ ਹੈ, ਹੋਰ ਪਰਿਵਾਰ ਦਾ ਕੀ ਹਾਲ ਹੈ?
ਸਭ ਠੀਕ ਠਾਕ।
ਹਾਂਜੀ, ਠੀਕ ਹੋ? ਚਲੋ ਚੰਗੀ ਵਧੀਆ ਗੱਲ ਹੈ।
ਹਾਂਜੀ।
ਹੋਰ?
ਆ ਗਈ ਤੁਹਾਡੀ ਨੂੰਹ ਰਾਣੀ ਕਿ ਨਹੀਂ ਹਲੇ?
ਅਜੇ ਨਹੀਂ ਆਈ ਨੂੰਹ ਰਾਣੀ।
ਅੱਛਾ।
ਹਾਂਜੀ।
ਤੇ ਕਿਉਂ, ਤੁਸੀਂ ਤਾਂ ਜਾ ਕੇ ਲੈ ਕੇ ਆਉਣਾ ਸੀ ਉਹਨੂੰ।
ਭੈਣ ਜੀ, ਮੈਂ ਗਈ ਸਾਂ
ਹਾਂਜੀ।
ਤੇ ਉਹ ਥੋੜ੍ਹੀ ਜਿਹੀ ਢਿੱਲੀ ਸੀ ਤੇ ਤਾਂ ਕਰਕੇ ਉਹਦੀ ਮੰਮੀ ਕਹਿੰਦੇ ਨੇ ਕਿ ਦੋ ਚਾਰ ਦਿਨ ਠਹਿਰ ਜਾਓ ਤੇ ਫਿਰ ਤੁਸੀਂ ਲੈ ਜਿਓ, ਨਹੀਂ ਤੇ ਮੈਂ ਛੱਡ ਜਾਵਾਂਗੀ।
ਤੇ ਤੁਸੀਂ ਅੱਛਾ ਜੀ।
ਚਲੋ ਕੋਈ ਗੱਲ ਨਹੀਂ, ਆਖਰ ਤੇ ਇੱਥੇ ਹੀ ਆਉਣਾ। ਜਿੰਨਾ ਮਰਜ਼ੀ ਪੇਕੇ ਚਲ ਜਾਣ, ਆਖਰ ਤੇ ਇੱਥੇ ਹੀ ਆਉਣਾ ਨੇ ਆਉਣਾ।
ਤੇ ਤੁਸੀਂ ਭੈਣ ਜੀ, ਮੇਰੀ ਗੱਲ ਸੁਣੋ ਇੱਕ, ਤੁਸੀਂ ਉਹਨੂੰ ਤੁਸੀਂ ਜਾਓ ਆਪ ਪਿਆਰ ਨਾਲ ਬੁਲਾ ਕੇ ਲੈ। ਭੈਣ ਜੀ, ਨੂੰਹ ਤੁਹਾਡੀ ਬਿਮਾਰ ਵਾ ਕਿ ਸੱਚੀ ਦੀ ਕਿ ਬਹਾਨਾ ਲਾ ਕੇ ਬੈਠੀ ਆ ਉੱਥੇ?
ਪਹਿਲੋਂ ਭੈਣ ਜੀ ਸੱਚੀ ਬਿਮਾਰ ਸੀ, ਹੁਣ ਮੈਂ ਗਈ ਆ ਨਾ, ਹੁਣ ਚੰਗੀ ਭਲੀ ਹੈ।
ਹਾਂਜੀ। ਅੱਛਾ।
ਹਾਂਜੀ, ਹੁਣ ਚੰਗੀ ਭਲੀ ਹੈ। ਹੁਣ ਵੇਖੋ, ਉਹਦੀ ਮੰਮੀ ਕਹਿੰਦੀ ਸੀ ਮੈਂ ਛੱਡ ਜਾਵਾਂਗੀ ਦੋ ਚਾਰ ਦਿਨ ਠਹਿਰ ਕੇ, ਪਰ ਕੀ ਪਤਾ ਹੁਣ ਬਹਾਨੇ ਲਾਉਂਦੀ ਹੈ ਕਿ ਕੀ ਕਰਦੀ ਹੈ।
ਹਾਂਜੀ।
ਇੱਥੇ ਤੇ ਮੈਨੂੰ ਸਾਰੀ ਦਿਹਾੜੀ ਕੰਮ ਕਰਨਾ ਪੈਂਦਾ।
ਮੈਨੂੰ ਤੇ ਆਪ ਲੱਗਦਾ ਉਹ ਬਹਾਨੇ ਭਾਲਣ ਡਈ ਸੀਗੀ। ਤਦ ਮੈਂ ਮੈਂ ਤੇ ਆਪ ਨਹੀਂ ਕਦੇ ਉਹਨੂੰ ਕੰਮ ਕਰਦੀ ਨੂੰ ਵੇਖਿਆ। ਜਦੋਂ ਵੇਖੋ ਬਾਹਰ ਮੈਂ ਨਿਕਲਦੀ ਸਾਂ ਤੇ ਅਗਲੀ ਪੇਕੇ ਨੂੰ ਤੁਰੀ ਜਾਂਦੀ ਆ।
ਕਦੀ ਮੈਂ ਬ੍ਰੈਡ ਲਿਆ ਲੈਂਦੀ, ਕਦੀ ਕਿਸੇ ਗੁਆਂਢੀਆਂ ਨੂੰ ਮੈਂ ਚਾਹ ਪੋ- ਮੰਗ ਲੈਣੀ। ਮੇਰੇ ਕੋਲ ਤੁਰਿਆ ਜਾਂਦਾ ਨਹੀਂ, ਨਾ ਮੈਂ ਕਦੀ ਸਬਜ਼ੀ ਬਣਾਉਣੀ ਆ, ਨਾ ਮੈਂ ਕੁਛ ਕਰਨੀ ਆ।
ਫਿਰ ਹੁਣ ਆਹ ਸਿਹਤ ਤਾਂ ਤੁਹਾਡੀ ਅੱਗੇ ਵੇਖੋ ਕਿੰਨੀ ਲਿੱਸੀ ਹੋਈ ਆ।
ਹੁਣ ਕੀ ਕਰ
ਆਪਣਾ ਧਿਆਨ ਰੱਖਿਆ ਕਰੋ ਥੋੜਾ ਬਹੁਤਾ।
ਚਲੋ ਹੁਣ ਆ ਜਾਏਗੀ, ਫਿਰ ਆਪੇ ਸੇਵਾ ਕਰੇਗੀ।
ਭੈਣ, ਮੇਰੀ ਗੱਲ ਸੁਣ, ਨੂੰਹ ਤੁਹਾਡੀ ਨੇ ਨਾ ਸੇਵਾ ਨਹੀਂ ਜੇ ਕਰਨੀ ਤੁਹਾਡੀ। ਜੇ ਸੇਵਾ ਕਰਾਉਣੀ ਆ ਤੇ ਕੁਛ ਆਪਣੇ ਹੱਥ ਪੱਲੇ ਰੱਖ ਤੇ ਆਪਣੇ ਮੁੰਡੇ ਨੂੰ ਕਿਹਾ ਕਰ ਵੀ ਪੈਸਾ ਧੇਲਾ ਮੈਨੂੰ ਦੇ। ਜੇ ਤੇਰੇ ਕੋਲ ਹੋਊ ਕੁਛ ਤੇ ਤਾਂ ਹੀ ਤੁਹਾਡੀ ਨੂੰਹ ਸੇਵਾ ਕਰੂ ਤੁਹਾਡੀ।
ਭੈਣ ਜੀ, ਮੈਂ ਕਹਿੰਦੀ ਤੇ ਹੈਗੀ ਆ, ਤੇ ਕੀ ਪਤਾ ਆਪਣੀ ਵਹੁਟੀ ਨੂੰ ਚੋਰੀ ਚੋਰੀ ਪੈਸੇ ਪਾਉਂਦਾ ਵੇ, ਮੈਨੂੰ ਨਾ ਦਿੰਦਾ ਵੇ।
ਬਸ ਭੈਣ, ਪੁੱਤ ਕਹਿੰਦੇ ਕੁਛ ਵਾ ਤੇ ਕਰਦੇ ਕੁਛ ਵਾ, ਪਰ ਕੀ ਪਤਾ ਨੂੰ ਚੋਰੀ ਬਹੁਤੀ ਪੈਸੇ ਦੇ ਦਿੰਦਾ ਹੋਊਗਾ ਤੁਹਾਡਾ ਪੁੱਤ, ਤੇ ਤਾਂ ਹੀ ਤੁਹਾਡੀ ਅਮ, ਉਹਨੂੰ ਹੁਣ ਲਿਆ, ਪਿਆਰ ਨਾਲ ਲਿਆ ਕੇ ਤੇ ਉਹਨੂੰ ਕੰਮ ਕਰਾਓ ਤੇ ਨਾਲ ਆਪਣੀ ਸੇਵਾ ਕਰਾਓ।
ਠੀਕ ਹੈ ਭੈਣ ਜੀ, ਮੈਂ ਦੱਸੋ ਕੀ ਕਰਾਂ ਹੁਣ, ਆਪਾਂ ਕਰ ਵੀ ਕੀ ਸਕਦੇ ਹਾਂ?
ਪਰ ਲੱਗਦਾ ਤਾਂ ਮੈਨੂੰ ਇਦਾਂ ਹੀ ਸੀ ਤੁਹਾਡੇ ਪੁੱਤ ਦਾ ਵੀ।
ਹਾਂ, ਉਹ ਤਾਂ ਠੀਕ ਹੈ, ਚਲੋ ਅਗਲੇ ਦੀ ਮਰਜ਼ੀ, ਆਪਣੇ ਪੇਕੇ ਦੀ ਆਂਦੀ ਹੋਣੀ ਹੈ, ਜਿਹੜੇ ਆਪਣੇ ਹੱਥ 'ਚ ਪੈਸੇ ਰੱਖਦੀ ਹੈ, ਆਪਣੇ ਪੇਕੇ ਦੀ ਆਂਦੀ ਹੁੰਦੀ।
ਹੁਣ ਉਹ- ਪਰ ਤੁਸੀਂ ਉਹਨੂੰ ਹੁਣ ਪਿਆਰ ਨਾਲ ਲਿਆ ਕੇ, ਜੇ ਤੇ ਗੁੱਸੇ ਨਾਲ ਪਿਆਰ ਨਾਲ ਕੰਮ ਕਰਦੀ ਆ, ਠੀਕ ਆ ਤੁਹਾਡੀ ਸੇਵਾ, ਜੇ ਨਹੀਂ ਤੇ ਫਿਰ ਗੁੱਸੇ ਨਾਲ ਕਰਾ ਕੇ ਵੇਖ ਲਓ, ਫਿਰ ਹੋਰ ਕੀ ਕਰਨਾ ਵਾ।
ਫਿਰ ਤਾਂ ਕਰਨਾ ਹੀ ਪੈਣਾ, ਫਿਰ ਤਾਂ ਕਰਨਾ ਹੀ ਪੈਣਾ। ਮੈਂ ਵੀ ਆਪਣਾ ਹੱਥ ਪੈਰ ਰੱਖਣਾ, ਮੈਂ ਕੱਲ੍ਹ ਨੂੰ ਕੋਈ ਕੋਈ ਗੱਲਬਾਤ ਮਾਰ ਜਾਏ ਤੇ ਮੈਨੂੰ ਕਿਹਨੇ ਸਾਂਭਣਾ?
ਹਾਂਜੀ, ਤੁਸੀਂ ਨਾ ਪਹਿਲਾਂ ਆਪਣਾ ਧੀ ਜਵਾਈ ਘੱਲੋ ਹੁਣ, ਕੀ ਪਤਾ ਜਵਾਈ ਦੇ ਸ਼ਰਮ ਨਾਲ ਆ ਹੀ ਜਾਵੇ ਤੁਹਾਡੀ ਨੂੰ।
ਭੈਣ ਜੀ, ਮੈਂ ਭੇਜਿਆ ਸੀ, ਉਹਦੇ ਹੱਥ ਵੀ ਨਹੀਂ ਭੇਜਿਆ। ਇੰਨੀਆਂ ਸ਼ਰਮ ਦੀਆਂ ਮਾਰੀਆਂ ਨੇ ਕਿ ਉਹ ਉਹ ਭੇਜਦੀ ਨਹੀਂ ਪਈ ਉਹਦੀ ਮਾਂ।
ਤੇ ਫਿਰ ਇਹ ਸਮਝ ਲਓ ਉਹਦੀਆਂ ਵਾਗਾਂ ਨਾ ਨਿਕਲੀਆਂ ਪਈਆਂ ਤੁਹਾਡੇ ਹੱਥੋਂ, ਫਿਰ ਉਹਨੇ ਤੁਹਾਡੇ ਕਾਬੂ ਨਹੀਂ ਹੋਣੇ ਆਣਾ।
ਚਲੋ ਨਹੀਂ ਆਏਗੀ ਤੇ ਨਾ ਸਹੀ, ਉਹ ਆਪਣਾ ਪਕਾਏਗੀ, ਮੈਂ ਆਪਣਾ ਪਕਾਵਾਂਗੀ, ਹੋਰ ਕੀ ਕਰਾਂਗੀ।
ਹਾਂਜੀ, ਤੁਸੀਂ ਕਹਿਣ ਡੇ ਜੇ ਮੈਂ ਵੱਖਰੀ ਪਕਾ ਲਊ, ਤੁਹਾਡੇ ਕਿਹੜੇ ਇੰਨੇ ਆ, ਕੱਲਾ ਕੱਲਾ ਤੁਹਾਡਾ ਪੁੱਤ ਵਾ, ਤੇ ਕਿਹਦੇ ਨਾਲ ਵੱਖਰੀਆਂ ਪਕਾਓਗੇ?
ਜੇ ਉਹ ਮੇਰੀ ਸੇਵਾ ਨਾ ਕਰੇਗੀ, ਮੈਂ ਦੱਸੋ ਕੀ ਕਰਾਂ? ਆਪ ਅੰਦਰ ਵੜ ਕੇ ਕਦੀ ਕੁਛ ਬਣਾ ਕੇ ਖਾ, ਕਦੀ ਕੁਛ ਬਣਾ ਕੇ ਖਾਵੇ ਤੇ ਮੈਨੂੰ ਦਵੇ ਨਾ, ਤੇ ਮੈਂ ਲੋਕਾਂ ਕੋਲ ਮੰਗਦੀ ਰਵਾਂ? ਮੈਨੂੰ ਤੁਸੀਂ ਦੱਸੋ।
ਭੈਣ, ਤੂੰ ਲੋਕਾਂ ਕੋਲ ਕੋ ਮੰਗਣ ਜਾਣਾ ਵਾ? ਹੈਂ, ਤੂੰ ਰੋਬ ਨਾ ਰੋ, ਉਹਦਾ ਤੇਰਾ ਗਲੀ 'ਚ ਇੰਨਾ ਰੋਬ ਵਾ, ਹੈਂ, ਤੂੰ ਕੋ ਮੰਗਣ ਜਾਵੇ ਲੋਕਾਂ ਦੇ ਘਰ? ਆਪਣਾ ਪੱਲਾ ਰੱਖ ਤੇ ਆਪਣਾ ਖਾ ਪੀ ਮੌਜ ਨਾਲ। ਲੋਕਾਂ ਨੂੰ ਤਾਂ ਤੂੰ ਗੱਲਾਂ ਕਰਦੀ ਆ, ਹੈਂ, ਤਾਂ ਹੁਣ ਫਿਰ ਤੈਨੂੰ ਲੋਕੀ ਗੱਲਾਂ ਕਰਨਗੇ।
ਕਰਨਗੇ ਤਾਂ ਸਹੀ, ਹੁਣ ਮੈਂ ਦੱਸੋ ਕੀ ਕਰਾਂ? ਜੇ ਉਹ ਸ- ਸਮਝੇਗੀ ਨਹੀਂ ਤੇ ਮੈਂ ਕੀ ਕਰਾਂ?
ਭੈਣ ਜੀ, ਹੁਣ ਤੂੰ ਕੀ ਕਰਨਾ ਬੁੱਢੇ ਬਾਰੇ? ਹੈਂ, ਆਪਣੀਆਂ ਪਕਾ ਤੇ ਫਿਰ ਆਪਣੀਆਂ ਖਾਓ। ਚਲੋ ਠੀਕ ਆ ਭੈਣ।
ਫਿਰ ਕਰਨਾ ਹੀ ਪੈਣਾ, ਜੇ ਨਹੀਂ ਕਰਨਾ ਤੇ ਫਿਰ ਕਰਨਾ ਹੀ ਪੈਣਾ। ਹੋਰ ਦੱਸੋ ਕੀ ਕਰੀਏ ਆਪਾਂ?
ਚਲੋ ਠੀਕ। ਤੇਰਾ ਹੁਣ ਬੁਢਾਪਾ ਨਾ ਬੁੱਢੇ ਬਾਰੇ ਖਰਾਬ ਹੋਣ ਨਹੀਂ ਤੈਨੂੰ ਕਿਸੇ ਨੇ ਪੁੱਛਣਾ।
ਉਹ ਤੇ ਭੈਣਾ ਮੈਨੂੰ ਦਿਸਦਾ ਪਿਆ ਮੇਰਾ ਬੁਢਾਪਾ ਖਰਾਬ ਹੁੰਦਾ ਪਿਆ। ਚਲੋ ਕੋਈ ਨਹੀਂ, ਕਰ ਲਵੇ ਜੋ ਕੁਛ ਕਰਦੀ, ਠੀਕ ਹੈ। ਮੈਂ ਤਾਂ ਹੱਥ ਸਾੜਨੇ ਹੀ ਸਾੜਨੇ।
ਬੈਲ ਹੋਈ ਲੱਗਦਾ ਬਾਹਰ। ਚੱਲ ਸੀਮਾ ਨੂੰ ਕੀ ਕਹਿਣਾ, ਮੈਂ ਆਪੇ ਵੇਖਦੀ ਜਾ ਕੇ ਬਾਹਰ।
ਬਾਹਰ ਦਰਵਾਜ਼ਾ ਖੜਕਣ ਦੀ ਆਵਾਜ਼ ਆਈ।
ਹਾਂਜੀ ਦੀਦੀ, ਮੈਨੂੰ ਲੱਗਦਾ ਭੂਆ ਜੀ ਗਏ ਖੋਲਣ।
ਤਾਈ ਜੀ ਤੁਸੀਂ? ਸਤਿ ਸ਼੍ਰੀ ਅਕਾਲ।
ਹਾਂਜੀ, ਸਤਿ ਸ਼੍ਰੀ ਅਕਾਲ।
ਕਦੋਂ ਦੇ ਤੁਸੀਂ ਇੱਥੇ ਆਏ?
ਮੈਨੂੰ ਤੇ ਹੋਈ ਗਏ ਪ੍ਰੀਤ ਹਫ਼ਤਾ ਦਸ ਦਿਨ।
ਅੱਛਾ।
ਹਾਂ, ਹੋਰ ਪ੍ਰਿੰਸ ਨਹੀਂ ਆਇਆ?
ਨਹੀਂ, ਇਹ ਨਹੀਂ ਆਈ। ਮੈਂ ਕਿਹਾ ਦੀਦੀ ਦੇ ਨਾਲ ਦਿਲ ਕਰਦਾ ਦੀਦੀ ਨਾਲ ਮਿਲਣ ਨੂੰ, ਮੈਂ ਕਿਹਾ ਮਿਲ ਹੀ ਆਵਾਂ ਦੀਦੀ ਨੂੰ।
ਅੱਛਾ, ਚਲੋ ਅੰਦਰ। ਸੀਮਾ, ਭਾਬੀ ਆਈ।
ਭਾਬੀ ਜੀ, ਸਤਿ ਸ਼੍ਰੀ ਅਕਾਲ ਭਾਬੀ ਜੀ, ਕੀ ਹਾਲ ਜੇ?
ਸਤਿ ਸ਼੍ਰੀ ਅਕਾਲ ਦੀਦੀ। ਸਤਿ ਸ਼੍ਰੀ ਠੀਕ ਵਧੀਆ, ਤੁਸੀਂ ਸੁਣਾਓ?
ਠੀਕ ਜੀ।
ਸਤਿ ਸ਼੍ਰੀ ਅਕਾਲ ਮਾਸੀ ਜੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਦੀਦੀ।
ਸਤਿ ਸ਼੍ਰੀ ਅਕਾਲ, ਕੀ ਹਾਲ ਜੀ?
ਠੀਕ। ਦੀਦੀ ਤੁਸੀਂ ਕਦੋਂ ਦੇ ਆਏ ਜੇ?
ਮੈਨੂੰ ਹੋ ਗਏ ਪੰਦਰਾਂ ਕੁ ਦਿਨ ਆਈ ਨੂੰ। ਠੀਕ ਨਹੀਂ ਨਾ ਹੈਗੀ ਸੀ, ਬੁਖਾਰ ਸੀਗਾ।
ਸਾਨੂੰ ਤੇ ਦੱਸਿਆ ਨੀ ਦੀਦੀ ਨੇ ਤੇ।
ਦੱਸਿਆ ਨੀ ਸੀਮਾ ਨੇ ਤੁਹਾਨੂੰ?
ਨਹੀਂ।
ਸੀਮਾ ਦਾ ਤੇ ਇੱਕੋ ਹੀ ਰਿਸ਼ਤਾ ਭੂਆ ਦੇ ਨਾਲ ਹੀ। ਭੂਆ ਨੂੰ ਉਹਨੇ ਝੱਟ ਫੋਨ ਕਰਕੇ ਬੁਲਾ ਲਿਆ ਵੀ ਮਨਮੀਤ ਠੀਕ ਨਹੀਂ ਹੈਗੀ।
ਫਿਰ ਕੀ ਹੋਇਆ ਭਾਬੀ, ਮੈਨੂੰ ਦੱਸ ਦਿੱਤਾ ਤੇ ਮੈਂ ਤੇ ਘਰ ਦੀ ਧੀ ਆ।
ਚਲੋ ਉਹ ਤੇ ਕੋਈ ਗੱਲ ਨਹੀਂ ਗੁਰਦੀਪ, ਪਰ ਇਹਨਾਂ ਨੂੰ ਵੀ ਦੱਸਣਾ ਚਾਹੀਦਾ ਸੀ ਨਾ।
ਨਾਲੇ ਭਾਬੀ ਗਈ ਤੇ ਹੈਗੀ ਸੀ ਤੁਹਾਡੇ ਘਰ, ਦੱਸਿਆ ਨਹੀਂ ਉਹਨਾਂ ਨੇ ਤੁਹਾਨੂੰ?
ਨਹੀਂ।
ਮੈਂ ਉਦੋਂ ਇੱਥੇ ਹੀ ਸੀਗੀ ਜਦੋਂ ਤੁਸੀਂ ਗਏ ਜੇ।
ਨਹੀਂ ਦੀਦੀ, ਤੁਸੀਂ ਨਹੀਂ ਇੱਥੇ ਹੈਗੇ। ਮੈਂ ਤੇ ਉਦੋਂ ਤੁਸੀਂ ਚੱਲ ਗਏ ਸੀ, ਦੀਵਾਲੀ ਤੋਂ ਬਾਅਦ ਹੋ ਕੇ ਆਈ ਹਾਂ ਮੈਂ। ਤੇ ਵੈਸੇ ਮੇਰਾ ਧਿਆਨ 'ਚ ਵੀ ਨਹੀਂ ਰਿਹਾ ਵੀ ਮੈਂ ਭਾਬੀ ਨੂੰ ਫੋਨ ਕਰਕੇ ਦੱਸਾਂ ਵੀ ਠੀਕ ਨਹੀਂ, ਕਿਉਂਕਿ ਭਾਬੀ ਕੋ ਫੋਨ ਨਹੀਂ ਨਾ ਹੈਗਾ, ਵੀਰੇ ਕੋ ਫੋਨ ਹੁੰਦਾ ਵਾ। ਜਦੋਂ ਉਹਨਾਂ ਨੂੰ ਫੋਨ ਕਰਦੀ ਆ, ਉਹ ਕੰਮ ਕਰਦੇ ਹੁੰਦੇ ਆ, ਤੇ ਇਸ ਕਰਕੇ ਮੈਨੂੰ ਭਾਬੀ ਧਿਆਨ ਹੀ ਨਹੀਂ ਰਿਹਾ। ਪਰ ਗਲਤੀ ਤੇ ਹੈਗੀ ਆ, ਦੱਸਣਾ ਤਾਂ ਚਾਹੀਦਾ ਸੀ। ਇਹ ਕਿਹੜਾ ਦੂਰ ਦੀ ਰਿਸ਼ਤੇਦਾਰੀ ਆ, ਨਨਾਣ ਸੀ ਮੇਰੀ।
ਪਰ ਸੀਮਾ, ਤੂੰ ਜਦੋਂ ਮੈਨੂੰ ਫੋਨ ਕਰਕੇ ਦੱਸਿਆ ਤੇ ਤੂੰ ਦੱਸ ਦੇਣਾ ਸੀ ਨਾ ਉੱਧਰ ਵੀ ਭਾਬੀ ਆਪਣੀ ਨੂੰ ਵੀ ਵੀ ਦੀਦੀ ਆਏ ਠੀਕ ਨਹੀਂ ਹੈਗੇ ਤੇ ਆ ਕੇ ਪਤਾ ਕਰਕੇ ਜਾਓ ਉਹਨਾਂ ਦਾ।
ਹੁਣ ਏਦਾਂ ਚੰਗੇ ਥੋੜੀ ਲੱਗਦਾ ਉਹਨਾਂ ਨੂੰ ਇੱਥੇ ਆ ਕੇ ਪਤਾ ਲੱਗੇ ਹਨਾ, ਏਦਾਂ ਕਿੰਨੇ ਬੁਰੇ ਲੱਗੀਦਾ ਵਾ।
ਦੀਦੀ ਤੁਸੀਂ ਮੈਨੂੰ ਦੱਸਿਆ ਨੀ ਗਾ ਦੀਦੀ ਠੀਕ ਨੀ ਗੇ, ਮੈਨੂੰ ਦੱਸਿਆ ਹੁੰਦਾ ਮੈਂ ਫਰੂਟ ਹੀ ਕੋਈ ਲੈ ਕੇ ਆਉਂਦੀ, ਖਾਲੀ ਹੱਥ ਵੇਖੋ ਆਈ ਹਾਂ।
ਕੋਈ ਗੱਲ ਨਹੀਂ ਭਾਬੀ, ਉਦਣ ਤਾਂ ਮੈਂ ਫਰੂਟ ਹੀ ਖਾਣੀ ਆ, ਰੋਟੀ ਤੇ ਮੈਂ ਖਾਣੀ ਨਹੀਂ ਸੀਗੀ ਤੇ ਫਰੂਟ ਤੇ ਹੀ ਆ ਉਦਣ ਦੀ ਬਸ।